ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਨੂੰ ਕਿਸਾਨਾਂ ਵੱਲੋਂ ਪਾਇਆ ਗਿਆ ਘੇਰਾ, ਕਾਲੇ ਝੰਡੇ ਦਿਖਾ ਕੇ ਕੀਤਾ ਗਿਆ ਪ੍ਰਦਰਸ਼ਨ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਅੱਜ ਬਟਾਲਾ ਹਲਕੇ ਦੇ ਪਿੰਡ ਕਰੇਲ ਕਲਾਂ ਵਿਖੇ ਪਹੁੰਚੇ, ਜਿੱਥੇ ਕਿਸਾਨ ਯੂਨੀਅਨ ਵੀ ਮੌਕੇ ਤੇ ਪਹੁੰਚ ਗਏ। ਇਸ ਦੌਰਾਨ ਕਿਸਾਨਾਂ ਨੇ ਦਿਨੇਸ਼ ਬੱਬੂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਤਿੱਖੇ ਸਵਾਲ ਪੁੱਛੇ ਅਤੇ ਕਾਲੀਆਂ ਝੰਡੀਆਂ ਦਿਖਾਈਆਂ। ਇਸ ਮੌਕੇ ਕਿਸਾਨ ਆਗੂਆਂ ਵੱਲੋਂ ਪੁਲਿਸ ਅਫਸਰਾਂ ਨੂੰ ਵੀ ਤਿੱਖੇ ਸਵਾਲ ਪੁੱਛੇ ਗਏ। ਇਸ ਮੌਕੇ ਦਿਨੇਸ਼ ਬੱਬੂ ਵੱਲੋਂ ਕਿਸਾਨ ਆਗੂਆਂ ਨਾਲ ਸਵਾਲ ਜਵਾਬ ਕੀਤੇ ਗਏ ਅਤੇ ਕਿਸਾਨਾਂ ਦੀਆਂ ਮੰਗਾਂ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ।
ਬਹੁਤ ਵਧੀਆ ਮਾਹੌਲ ਹੈ ਜੀ, ਠੀਕ ਹੈ। ਕਿਸਾਨ ਪਰਿਵਾਰਾਂ ਨਾਲ ਬਹਿਣਾ ਜੀ, ਵੀਰਾਂ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਪਹਿਲੇ ਵੀ ਹੈ, ਅੱਜ ਵੀ ਵਧੀਆ ਗੱਲਬਾਤ ਹੋਈ ਹੈ। ਕੋਈ ਗੱਲ ਨਹੀਂ, ਅਸੀਂ ਇਹ ਆਪਣੇ ਪਰਿਵਾਰ ਚੋਂ ਨੇ, ਇਹਨਾਂ ਦਾ ਅਸੀਂ ਸਾਥ ਦੇ ਕਰਨੇ ਆ, ਇਹਨਾਂ ਦੀ ਗੱਲ ਵੀ ਰੱਖਾਂਗੇ, ਜਿਹੜੀ ਕੋਈ ਇਹਨਾਂ ਦੀ ਮੁਸ਼ਕਲ ਹੈ ਉਹ ਵੀ ਗੱਲ ਰੱਖਾਂਗੇ।
ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ?
ਓਵਰਆਲ ਸਥਿਤੀ ਬਹੁਤ ਵਧੀਆ ਜੀ। ਤੁਸੀਂ ਲੋਕਾਂ ਦੇ ਜਾਓ, ਲੋਕਾਂ ਦੇ ਮਨ 'ਚ ਹੋਏ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ, 100% ਬਣ ਰਹੇ।
ਜਿਸ ਤਰੀਕੇ ਨਾਲ ਦਿਨ ਪ੍ਰਤੀ ਦਿਨ ਚੋਣ ਪ੍ਰਚਾਰ ਵੀ ਵੱਧਦਾ ਪਿਆ, ਲੋਕਾਂ ਦਾ ਰੁਝਾਨ, ਲੋਕਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਆ
ਲੋਕ ਇਹ ਚਾਹੇ ਕਰਦੇ ਕਿ ਪੰਜਾਬ ਦਾ ਭਲਾ ਹੋਏ, ਪੰਜਾਬ 'ਚ ਵੀ ਬੀਜੇਪੀ ਸਰਕਾਰ ਆਏ।
ਧੰਨਵਾਦ।
ਧੰਨਵਾਦ।
ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ।
ਕੀ ਹੋਇਆ ਜੀ ਅੱਜ?
ਅੱਜ ਵੇਖੋ ਜੀ, ਇੱਥੇ ਆਪਣੇ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂ ਹੁਣੀ। ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ। ਉਹਨਾਂ ਨਾਲ ਸਵਾਲ ਜਵਾਬ ਹੋਏ ਆ, ਪਰ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਉਹਨਾਂ ਸਾਡੇ ਦੇਣ ਲਈ ਉਹਨਾਂ ਕੋਲ, ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ? ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਆ, ਵੀ ਅੱਗੇ ਸਾਲ ਬਹਿ ਗਿਆ ਉੱਥੇ, ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ, ਤੇ ਹੁਣ ਕਿਹੜਾ ਖਰਾਬ ਕਰਨਾ ਸੀ? ਪਰ ਤੁਸੀਂ ਹੱਕ ਹੀ ਖੋਹ ਲਿਆ ਪੰਜਾਬ ਕੋਲੋਂ ਦਿੱਲੀ ਜਾਂਦਾ, ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਕੋਲ ਇਹਨਾਂ ਦੀ ਗੱਲਾਂ ਦੇ ਜਵਾਬ ਹੀ ਹੈ ਨਹੀਂ।
ਜੇ ਉਹਨਾਂ ਨੇ ਕੀ ਸਵਾਲ ਕੀਤਾ?
ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ ਐਮਐਸਪੀ ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰਦੇ ਹੋ। ਜਾਂ ਤੇ ਪੰਜੀਆਂ ਤੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ ਐਮਐਸਪੀ ਘੋਸ਼ਿਤ ਕਰਨ ਦਾ ਕੀ ਫਾਇਦਾ ਵਾ? ਤੇ ਜਾਂ
ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਇਹ ਪ੍ਰਦਰਸ਼ਨ ਇਦਾਂ ਕਦੋਂ ਤੱਕ ਜਾਰੀ ਰਹਿਣਗੇ?
ਇਹ ਪ੍ਰਦਰਸ਼ਨ ਓਨਾ ਚਿਰ ਰਹਿਣਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਪ੍ਰਦਰਸ਼ਨ ਜਾਰੀ ਰਹਿਣਗੇ ਜੀ।
ਅੱਜ ਕੀ ਕੀ ਹੋਇਆ?
ਅੱਜ ਵੇਖੋ ਜੀ, ਅਸੀਂ ਉਹਨਾਂ ਨੂੰ ਜਿਹੜੇ ਸਾਡੇ ਆਏ ਸੀ ਆਪਣੇ ਕੈਂਡੀਡੇਟ ਖਿਲਾਰੇ ਇਹਨਾਂ ਨੇ ਐਮਪੀ ਜਿਹੜੇ ਵਾਲੇ, ਉਹ ਬੱਬੂ ਜੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾ ਦਿੱਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ 2 ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲਣ ਡਈ ਜਿਹੜੀ ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ ਵੀ ਰਹਿਣਗੇ।